ਰਾਜਕੁਮਾਰ ਚੱਬੇਵਾਲ ਕੀ Congress 'ਚ ਵਾਪਸੀ ਕਰ ਰਹੇ ਨੇ? ਕੀ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਪਹਿਲਾਂ ਰਾਜਕੁਮਾਰ ਚੱਬੇਵਾਲ ਹੋਰਾਂ ਦੀ ਵਾਪਸੀ ਜਿਹੜੀ ਹੈ ਉਹ ਤੈਅ ਪਾ ਲਈ ਗਈ ਹੈ? ਮਾਮਲਾ ਕੀ ਹੈ? ਆਖਿਰਕਾਰ ਇਹ ਗੱਲ ਕਿਉਂ ਚੱਲੀ ਕਿ ਰਾਜਕੁਮਾਰ ਚੱਬੇਵਾਲ ਖੁਦ ਇਸ ਦਾ ਐਲਾਨ ਕਰਦੇ ਫਿਰਦੇ ਆ ਕਿ ਭਾਈ ਮੈਂ ਤਾਂ ਵਾਪਸੀ Congress 'ਚ ਆ ਜਾਣਾ ਹੈ? ਇਹ ਗੱਲ ਕਿੱਥੋਂ ਤੇ ਕਿਵੇਂ ਨਿਕਲ ਕੇ ਆਉਂਦੀ ਹੈ, ਇਹ ਸਾਰੀ ਕਹਾਣੀ ਤੁਹਾਡੇ ਨਾਲ ਖੋਲ ਕੇ ਰੱਖ ਦੇਣੀ ਹੈ। ਤੁਸੀਂ ਜੁੜੇ ਹੋ punjabi point TV ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਪੰਜਾਬ ਦੇ ਅੰਦਰ ਚਾਰ ਜਿਮਨੀ ਚੋਣਾਂ ਦਾ ਅਖਾੜਾ ਭਖਿਆ ਹੋਇਆ ਤੇ ਚੱਬੇਵਾਲ ਵਾਲੀ ਜਿਮਨੀ ਚੋਣ ਦੇ ਵਿੱਚ ਇਹ ਗੱਲ ਮੰਨੀ ਜਾ ਰਹੀ ਹੈ, ਕਹੀ ਜਾ ਰਹੀ ਹੈ, ਦਿਖਾਈ ਜਾ ਰਹੀ ਹੈ ਕਿ ਰਾਜਕੁਮਾਰ ਚੱਬੇਵਾਲ ਹੋਰਾਂ ਦੇ ਪੁੱਤਰ ਇਸ਼ਾਂਕ ਚੱਬੇਵਾਲ ਬੜੀ ਸੌਖੇ ਤਰੀਕੇ ਦੇ ਨਾਲ ਉਹ ਸੀਟ ਜਿੱਤਦੇ ਨਜ਼ਰ ਆ ਰਹੇ ਨੇ। ਇਹ 'ਚ ਕਿੰਨੀ ਕੁ ਸੱਚਾਈ ਹੈ, ਵੇਲਾ ਦੱਸੇਗਾ। ਪਰ ਆਖਿਰਕਾਰ ਰਾਜਕੁਮਾਰ ਚੱਬੇਵਾਲ ਵਾਪਸੀ ਦੀਆਂ ਗੱਲਾਂ ਕਰਨ ਕਿਉਂ ਲੱਗ ਪਏ? ਉਹ ਕਿਉਂ ਕਹਿ ਰਹੇ ਨੇ ਕਿ ਮੈਂ Congress 'ਚ ਵਾਪਸ ਆ ਰਿਹਾ? ਉਹਨਾਂ ਨੇ ਵਾਪਸੀ ਦਾ ਐਲਾਨ ਕਿੱਥੇ ਤੇ ਕਿਵੇਂ ਕੀਤਾ ਹੈ? ਦਰਅਸਲ ਚੱਬੇਵਾਲ ਦੇ ਵਿੱਚ ਚੀਜ਼ਾਂ ਇਸ ਕਦਰ ਨੇ ਕਿ Congress ਨੇ ਬੀਤੇ ਪੰਜ ਤੋਂ ਸੱਤ ਦਿਨਾਂ ਦੇ ਵਿੱਚ ਵਿੱਚ ਆਪਣੀ ਪੋਜੀਸ਼ਨ ਕਾਫੀ ਕਹਿ ਲਈਏ ਕਿ ਜਿਹੜੀ ਆਸ਼ਾ ਸੀ ਉਹਦੇ ਤੋਂ ਵੀ ਜ਼ਿਆਦਾ ਸੁਧਾਰ ਲਈ। ਇਹ ਮੰਨਿਆ ਜਾ ਰਿਹਾ ਸੀ ਕਿ Congress ਵੀਹ ਬਾਈ ਹਜ਼ਾਰ ਤੇ ਪੰਦਰਾਂ ਸੋਲਾਂ ਹਜ਼ਾਰ ਤੇ ਸਿਮਟ ਜੂਗੀ, ਇਹ ਗੱਲ ਮੰਨੀ ਜਾ ਰਹੀ ਸੀ। ਪਰ ਪਿਛਲੇ ਹਫ਼ਤੇ ਦੇ ਦੌਰਾਨ Congress ਦਾ ਵੋਟਰ ਇਕੱਠਾ ਹੋਇਆ, ਉਹਨੇ ਆਪਣੀ ਸ਼ਕਤੀ ਦਿਖਾਈ, Congress ਨੇ ਪੈਸਾ ਵੀ ਲਾਇਆ, Congress ਨੇ ਚੋਣ ਕੰਪੇਨ ਨੂੰ ਗੇਅਰ ਅਪ ਵੀ ਕੀਤਾ, ਵੱਡੇ ਆਗੂਆਂ ਨੇ ਕਮਾਨ ਆਪਣੇ ਹੱਥ 'ਚ ਲੈ ਲਈ, ਤਾਂ ਸਥਿਤੀਆਂ ਉਲਟਣ ਲੱਗੀਆਂ। ਜਦੋਂ ਇਹ ਸਥਿਤੀਆਂ ਉਲਟਣ ਲੱਗੀਆਂ ਤੇ ਗੱਲ ਚਰਚਾ 'ਚ ਆਈ ਚੱਬੇਵਾਲ ਹਲਕੇ 'ਚ ਕਿ ਰਾਜਕੁਮਾਰ ਚੱਬੇਵਾਲ ਤੇ ਉਹਨਾਂ ਦਾ ਪਰਿਵਾਰ ਇਹ ਗੱਲ ਕਹਿ ਰਿਹਾ ਆ ਕਾਂਗਰਸੀਆਂ ਨੂੰ, ਕਾਂਗਰਸੀ ਵੋਟਰਾਂ ਨੂੰ, ਸਮਰਥਕਾਂ ਨੂੰ, ਹਮਾਇਤੀਆਂ ਨੂੰ ਕਿ ਤੁਸੀਂ ਕਾਹਤੋਂ ਵੋਟ ਪਾਈ ਜਾਂਦੇ ਹੋ Congress ਨੂੰ, ਤੁਸੀਂ ਮੈਨੂੰ ਵੋਟ ਪਾਓ, ਮੈਂ ਸਤਾਈ 'ਚ ਵਾਪਸ ਆ ਜਾਣਾ। ਇਹ ਗੱਲ ਕਿੱਥੋਂ ਨਿਕਲੀ? ਇਹ ਗੱਲ Congress ਦੀਆਂ ਰੈਲੀਆਂ ਦੇ ਵਿੱਚ ਵੱਡੇ ਆਗੂਆਂ ਨੇ ਵੀ ਕਹੀ। ਖਾਸ ਕਰਕੇ ਇੱਕ ਨਿੱਜੀ ਅਦਾਰੇ ਨਾਲ ਗੱਲਬਾਤ ਕਰਦਿਆਂ ਸਾਬਕਾ ਮੁੱਖ ਮੰਤਰੀ ਤੇ ਜਲੰਧਰ ਤੋਂ ਲੋਕ ਸਭਾ ਮੈਂਬਰ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਇੱਕ ਇੰਟਰਵਿਊ ਦੇ ਵਿੱਚ ਕਹੀ। ਉਹਨਾਂ ਨੇ ਕਿਹਾ ਕਿ ਰਾਜਕੁਮਾਰ ਚੱਬੇਵਾਲ ਤਾਂ ਇਹ ਐਲਾਨ ਕਰਦਾ ਫਿਰਦਾ ਤੇ ਅਸੀਂ ਕਲੀਅਰ ਕਰ ਦਈਏ ਕਿ ਰਾਜਕੁਮਾਰ ਚੱਬੇਵਾਲ ਨੂੰ ਅਸੀਂ Congress 'ਚ ਵਾਪਸ ਨਹੀਂ ਲਿਆ ਰਹੇ। ਇਹ ਗੱਲ ਚੰਨੀ ਨੇ ਨਾਲ ਲੱਗਦੀ ਕਹਿਤੀ। ਹੁਣ ਇਸ ਪਾਸੇ 'ਚ ਰਾਜਕੁਮਾਰ ਚੱਬੇਵਾਲ ਵੱਲੋਂ ਕੋਈ ਤਰਦੀਦੀ ਬਿਆਨ ਨਹੀਂ ਆਇਆ, ਕੋਈ ਇਹਦੀ ਜਿਹੜੀ ਨਿਖੇਧੀ ਨਹੀਂ ਕੀਤੀ ਗਈ ਹਜੇ ਤੱਕ। ਉਹਨਾਂ ਨੇ ਇਹ ਨਹੀਂ ਕਿਹਾ ਕਿ ਚੰਨੀ ਗੱਪ ਮਾਰਦਾ ਹੈ, ਪ੍ਰਤਾਪ ਸਿੰਘ ਬਾਜਵਾ ਗੱਪ ਮਾਰਦਾ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਨੇ ਵੀ ਇਹ ਗੱਲ ਕਹੀ ਕਿ ਅਸੀਂ ਕਿਸੇ ਨੂੰ ਵਾਪਸ ਨਹੀਂ ਲੈ ਕੇ ਆਉਣਾ, ਜਿਹੜੇ ਛੱਡ ਕੇ ਗਏ, ਜਿਨ੍ਹਾਂ ਨੇ ਪਿੱਠ 'ਚ ਛੁਰਾ ਮਾਰਿਆ, ਅਸੀਂ ਉਸ ਕਿਸੇ ਨੂੰ ਵਾਪਸ ਨਹੀਂ ਲੈ ਕੇ ਆਉਣਾ। ਤਾਂ ਇਹ ਗੱਲ ਉਹਨਾਂ ਨੇ ਭਰੀ ਰੈਲੀ 'ਚ ਕਹੀ। ਉਸ ਕੰਟੈਸਟ ਨੂੰ ਹਾਲਾਂਕਿ ਦਲਬੀਰ ਗੋਲਡੀ ਦੇ ਨਾਲ ਜ਼ਿਆਦਾ ਜੋੜ ਕੇ ਦੇਖਿਆ ਗਿਆ, ਕਿਉਂਕਿ ਉਹਨਾਂ ਨੇ ਕਹਿਤਾ ਕਿ ਕੋਈ ਕਿਹਦੇ ਮਰਜ਼ੀ ਪ੍ਰਚਾਰ ਕਰਦਾ ਫਿਰੀ ਜਾਵੇ, ਇਹ ਗੱਲ ਉਹਨਾਂ ਨੇ ਕਹਿਤੀ ਤਾਂ ਉਹ ਜ਼ਿਆਦਾ ਗੋਲਡੀ ਵਾਲੇ ਪਾਸੇ ਨੂੰ ਇਹ ਗੱਲ ਚਲੇਗੀ। ਪਰ ਸਵਾਲ ਇਹ ਹੈ ਕਿ ਗੋਲਡੀ ਦੇ ਨਾਲੋਂ ਜ਼ਿਆਦਾ ਮਹੱਤਵ ਇਹ ਗੱਲ ਦਾ ਸੀ ਕਿ ਰਾਜਕੁਮਾਰ ਚੱਬੇਵਾਲ ਦੇ ਹਲਕੇ 'ਚ ਖੜ ਕੇ ਇਹ ਗੱਲ ਕਹੀ ਗਈ। ਤਾਂ ਰਾਜਕੁਮਾਰ ਚੱਬੇਵਾਲ ਕੀ ਵਾਕਈ ਇੱਛੁਕ ਨੇ ਜਾਂ ਫਿਰ ਉਹ ਸਿਰਫ ਇਹ ਸਟੰਟਬਾਜ਼ੀ ਕਰ ਰਹੇ ਨੇ? ਇਹ ਤਾਂ ਉਹਨਾਂ ਨੂੰ ਕਲੀਅਰ ਕਰਨਾ ਚਾਹੀਦਾ ਹੈ।
ਕਿਉਂਕਿ ਉਹ ਆਮ ਆਦਮੀ ਪਾਰਟੀ ਦੇ ਚੋਣ ਨਿਸ਼ਾਨ ਝਾੜੂ ਤੇ ਆਪਣੇ ਪੁੱਤਰ ਨੂੰ ਚੋਣ ਲੜਾ ਰਹੇ ਨੇ ਤੇ ਉਸੇ ਚੋਣ ਨਿਸ਼ਾਨ ਤੇ ਚੋਣ ਲੜ ਕੇ ਉਹ ਲੋਕ ਸਭਾ ਦੀਆਂ ਪੌੜੀਆਂ ਚੜ੍ਹ ਚੁੱਕੇ ਨੇ ਤੇ ਉਹਨਾਂ ਦਾ ਕੋਈ ਤਰਦੀਦੀ ਬਿਆਨ ਨਹੀਂ ਆਇਆ, ਕਿਉਂਕਿ ਚੰਨੀ ਨੇ ਇਹ ਗੱਲ ਸ਼ਰੇਆਮ ਕਹਿਤੀ ਹੈ ਇੰਟਰਵਿਊ ਦੇ ਵਿੱਚ। ਪਰ ਚੰਨੀ ਨੇ ਇਹ ਵੀ ਸਪਸ਼ਟ ਕਰਤਾ ਕਿ ਅਸੀਂ ਨਹੀਂ ਲੈਂਦੇ ਰਾਜਕੁਮਾਰ ਚੱਬੇਵਾਲ ਨੂੰ, ਜਿੱਥੇ ਗਿਆ ਉੱਥੇ ਹੀ ਰਹੇ, ਕਿਉਂਕਿ ਉਹਨਾਂ ਨੇ ਕਿਹਾ ਕਿ ਡਰ ਕੇ ਗਿਆ, ਵਿਜੀਲੈਂਸ ਫਲਾਨਾ ਧਮਕਾਨਾ ਚੈੱਕ ਇੱਧਰ ਉੱਧਰ ਦੀਆਂ ਗੱਲਾਂ ਖਾਸੀਆਂ ਕੀਤੀਆਂ, ਪਰ ਉਹਨਾਂ ਨੇ ਇਹ ਗੱਲ ਕਹਿਤੀ ਹੈ ਕਿ ਚੱਬੇਵਾਲ ਨੂੰ ਅਸੀਂ ਵਾਪਸ ਨਹੀਂ ਲੈ ਰਹੇ। ਹੁਣ ਚੱਬੇਵਾਲ ਇਸ ਗੱਲ ਤੇ ਕੀ ਕਹਿੰਦੇ ਆ, ਉਹਨਾਂ ਦਾ ਕੀ ਕਹਿਣਾ ਹੈ, ਚੰਨੀ ਨੇ ਜੋ ਦਾਅਵਾ ਕੀਤਾ ਉਹਦੇ ਬਾਰੇ ਕੀ ਕਹਿਣਾ ਹੈ? ਜੇ ਤਾਂ ਚੱਬੇਵਾਲ ਇਸ ਮਾਮਲੇ 'ਚ ਖਾਮੋਸ਼ ਰਹਿੰਦੇ ਆ ਤਾਂ ਫਿਰ ਸਮਝ ਲਿਓ ਦਾਲ 'ਚ ਕੁਝ ਕਾਲਾ ਹੈ। ਚੱਬੇਵਾਲ ਬੇਸ਼ੱਕ ਕਾਂਗਰਸ 'ਚ ਵਾਪਸ ਨਾ ਜਾਣ, ਪਰ ਉਹ ਲੋਕਾਂ ਨੂੰ ਇਹ ਜਚਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਉਹਨਾਂ ਨੂੰ ਕਾਂਗਰਸ ਦਾ ਵੋਟ ਮਿਲ ਜੇ, ਪਰ ਉਹ ਮਿਲਦਾ ਹੋਇਆ ਹੁਣ ਵਿਖਾਈ ਨਹੀਂ ਦਿੰਦਾ। ਸ਼ੁਰੂ 'ਚੋਂ ਜਾ ਰਿਹਾ ਸੀਗਾ ਕਿ ਲੱਗ ਰਿਹਾ ਸੀਗਾ ਚੱਬੇਵਾਲ ਨੂੰ ਪੈ ਜਾਊਗਾ, ਪਰ ਉਹਦੇ ਵਿੱਚ ਹੁਣ ਵੱਡਾ ਜਿਹੜਾ ਸੈਟਬੈਕ ਹੈ ਉਹ ਲੱਗੀ ਹੈ ਚੱਬੇਵਾਲ ਨੂੰ। ਉਹ ਵੋਟ ਕਾਂਗਰਸ ਕੰਨੀ ਦੁਬਾਰਾ ਡਿਕਲਾਈਨ ਹੋ ਚੁੱਕਿਆ ਹੈ ਤੇ ਚੰਗਾ ਖਾਸਾ ਹੋ ਚੁੱਕਿਆ। ਜਿਹੜੀ ਲੀਡ ਹਜ਼ਾਰਾਂ 'ਚ ਸੀ, ਦਹਾਈਆਂ 'ਚ ਸੀ, ਕਹਿ ਲਈਏ ਕਿ ਦਸ ਹਜ਼ਾਰ, ਪੰਦਰਾਂ ਹਜ਼ਾਰ, ਵੀਹ ਹਜ਼ਾਰ ਦੀਆਂ ਗੱਲਾਂ ਹੁੰਦੀਆਂ ਸੀ, ਉਹ ਹੁਣ ਦੋ ਢਾਈ ਤਿੰਨ ਹਜ਼ਾਰ, ਚਾਰ ਹਜ਼ਾਰ ਵਾਲੀ ਸਿਚੁਏਸ਼ਨ ਤੇ ਆ ਚੁੱਕੀ ਹੈ। ਇੱਥੋਂ ਤੱਕ ਮੁਕਾਬਲਾ ਜਿਹੜਾ ਉਹ ਸਖਤ ਹੋ ਚੁੱਕਿਆ ਇਸ ਵੇਲੇ ਚੱਬੇਵਾਲ 'ਚ। ਤੇ ਰਾਜਕੁਮਾਰ ਚੱਬੇਵਾਲ ਕੀ ਕਹਿੰਦੇ ਆ ਇਹਦੇ ਮਾਮਲੇ 'ਚ, ਰਾਜਕੁਮਾਰ ਚੱਬੇਵਾਲ ਨੂੰ ਹੁਣ ਸਪਸ਼ਟ ਕਰਨਾ ਚਾਹੀਦਾ ਕਿ ਉਹ ਕਾਂਗਰਸ 'ਚ ਵਾਪਸ ਜਾਣਗੇ ਜਾਂ ਫਿਰ ਇਹ ਲੋਕਾਂ ਨੂੰ ਸਿਰਫ ਜਿਹੜਾ ਛਲਾਵਾ ਦੇਣ ਦੀ ਕੋਸ਼ਿਸ਼ ਕਰ ਰਹੇ ਨੇ ਜਾਂ ਫਿਰ ਚੰਨੀ ਝੂਠ ਬੋਲ ਰਹੇ ਨੇ।